ਜੋ ਆ ਸਰਕਾਰ ਦੀ ਸਕੀਮ ਚੱਲੀ ਆ ਜੀ, ਇਹਨਾਂ ਦੇ ਕਾਰਡ ਬਾਰੇ, 10 ਲੱਖ ਦੇ ਕਾਰਡ ਬਾਰੇ, ਇਸ ਕਾਰਡ ਦੀ ਲਾਭ ਉਠਾਉਣ ਵਾਸਤੇ ਅਸੀਂ 10 ਲੱਖ ਦੇ ਸਿਹਤ ਬਾਰੇ ਫਾਇਦੇ ਵਾਸਤੇ ਅਸੀਂ ਰਜਿਸਟ੍ਰੇਸ਼ਨ ਕਰਾਉਣ ਵਾਲੇ ਆਏ ਹਾਂ।
ਲੋਕਾਂ ਕੋਲੋਂ ਨਹੀਂ ਇਲਾਜ ਹੁੰਦਾ ਤੇ ਇਲਾਜੋਂ ਹੀ ਇਸ ਤਰ੍ਹਾਂ ਤੁਰ ਜਾਂਦੇ ਆ। ਅਸੀਂ ਇਲਾਜ ਵਾਸਤੇ ਕਾਰਡ ਬਣਾਏ ਆ ਜੀ, ਇਹ ਜ਼ਰੂਰੀ ਚੱਲਣਗੇ, ਗਰੀਬਾਂ ਦਾ ਭਲਾ ਹੋਊਗਾ ਸਾਰਿਆਂ ਦਾ।
ਸਰਕਾਰ ਵਾਸਤੇ ਸ਼ਲਾਘਾਯੋਗ ਹੈ, ਕਿਉਂਕਿ ਇਹਦੇ ਵਿੱਚ ਇਹ ਆ ਵੀ ਸਾਡੇ ਗਰੀਬ ਲੋਕ ਜਿਹੜੇ ਆ, ਉਹ ਵੀ ਆਪਣਾ ਇਲਾਜ ਸਹੀ ਤਰੀਕੇ ਨਾਲ ਕਰਵਾ ਸਕਣਗੇ। ਜਿਹੜੇ ਹੱਥ ਨਹੀਂ ਪਾਉਂਦਾ ਕਿਸੇ ਦਾ, ਨਹੀਂ ਇਲਾਜ ਤੋਂ ਰਹਿ ਜਾਂਦੇ ਆ ਕਈ ਲੋਕ, ਇਹ ਵੀ ਆਪਣਾ ਇਲਾਜ ਕਰਵਾ ਸਕਦੇ ਆ।
ਅਸੀਂ ਪਿੰਡ ਕੱਕਾ ਕੰਡਿਆਲਾ ਦੇ ਸਰਕਾਰੀ ਸਕੂਲ ਦੇ ਵਿੱਚ ਰੋਜ਼ ਦੀਆਂ 50 ਫੈਮਲੀਆਂ ਐਨਰੋਲ ਕਰਦੇ ਹਾਂ ਜੀ। ਅਸੀਂ ਇਹ ਆਪਣਾ ਕਾਰਡ ਲਿਜਾ ਕੇ ਕਿਸੇ ਵੀ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲਾਂ ਦੇ ਵਿੱਚ ਆਪਣਾ ਇਲਾਜ ਕਰਵਾ ਸਕਦੇ ਹਾਂ, ਬਿਲਕੁਲ ਫ੍ਰੀ ਆਫ ਕਾਸਟ।
ਆਮ ਲੋਕਾਂ ਨੂੰ ਸਭ ਨੂੰ ਅਪੀਲ ਕਰਦਾ ਵਾਂ ਕਿ ਇੱਥੇ ਆਣ ਕੇ ਤੇ ਸਭ ਲੋਕ ਕਾਰਡ ਇਹ ਬਣਾਉਣ। ਇੱਥੇ ਕੋਈ ਜ਼ਿਆਦਾ ਕੋਈ ਖੱਜਲ ਖੁਆਰੀ ਨਹੀਂ ਹੁੰਦੀ, ਕੋਈ ਜ਼ਿਆਦਾ ਡਾਕੂਮੈਂਟ ਦੀ ਲੋੜ ਨਹੀਂ। ਇੱਕ ਵੋਟਰ ਕਾਰਡ ਤੇ ਆਧਾਰ ਕਾਰਡ, ਸਿਰਫ ਦੋ ਹੀ ਕਾਰਡ ਲੱਗਦੇ ਨੇ ਤੇ ਆਪਣੀ ਫੋਟੋ ਖਿਚਵਾ ਕੇ ਤੇ ਕਾਰਡ ਬਣਦੇ ਤੇ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲਓ।
ਇਹ ਸਾਰਿਆਂ ਨੂੰ ਕਾਰਡ ਬਣਾਉਣਾ ਚਾਹੀਦਾ ਹੈ। ਜਿਹੜਾ ਆਪਣਾ 10 ਲੱਖ ਵਾਲਾ ਕਾਰਡ ਹੈ, ਕਿਸੇ ਨੂੰ ਵੀ ਕਿਸੇ ਟਾਈਮ ਵੀ ਜ਼ਰੂਰਤ ਪੈ ਸਕਦੀ ਆ। ਇਸ ਕਰਕੇ ਮੈਂ ਭਗਵੰਤ ਮਾਨ ਸੀਐਮ ਨੂੰ ਬਹੁਤ ਧੰਨਵਾਦ ਕਰਦੀ ਹਾਂ ਇਹ ਸਕੀਮ ਚਲਾਉਣ ਵਾਸਤੇ।
ਪੰਜਾਬ ਸਰਕਾਰ ਦੀ ਚੰਗੀ ਸੋਚ, ਚੰਗੀ ਸਕੀਮ ਹੋਣ ਕਰਕੇ ਸਾਰੀ ਜਿਹੜੀ ਆਮ ਜਨਤਾ ਵਾ, ਬਹੁਤ ਜ਼ਿਆਦਾ ਸਰਕਾਰ ਤੇ ਖੁਸ਼ ਆ ਤੇ ਇਸ ਕਰਕੇ ਸਰਕਾਰ ਦੀ ਪ੍ਰਸ਼ੰਸਾ ਕਰਦੇ ਆ। ਸਰਦਾਰ ਭਗਵੰਤ ਸਿੰਘ ਮਾਨ ਦੇ ਰਹਿਨੁਮਾਈ ਵਿੱਚ ਜਿਹੜੀ ਸਰਕਾਰ ਚੱਲ ਰਹੀ ਆ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ। ਬਹੁਤ ਜ਼ਿਆਦਾ ਸੁਵਿਧਾ ਲੋਕਾਂ ਨੂੰ ਮਿਲ ਰਹੀਆਂ ਨੇ।